Bikram Singh Majithia ਦੇ ਨਾਲ ਮੁਲਾਕਾਤ ਹੋਣ ਤੋਂ ਬਾਅਦ dera mukhi ਗੁਰਿੰਦਰ ਸਿੰਘ ਢਿੱਲੋਂ ਦਾ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜਾ ਦੋ ਹਜ਼ਾਰ ਸਤਾਈ ਦੀ ਆ ਰਹੀ ਉਹਦੇ ਵਿੱਚ ਕੀ ਰੋਲ ਹੋਵੇਗਾ। ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦਾ ਦੰਗਲ ਪੂਰੀ ਤਰ੍ਹਾਂ ਭਖਦਾ ਹੁਣ ਦਿਖਾਈ ਦੇ ਰਿਹਾ ਅੰਦਰੂਨੀ ਤੌਰ ਦੇ ਉੱਤੇ, ਜਿੱਥੇ ਹੁਣ ਪਿਛਲੇ ਦਿਨਾਂ ਦੇ ਵਿੱਚ ਵੱਖੋ-ਵੱਖ ਸਰਗਰਮੀਆਂ ਜਿਹੜੀਆਂ ਪਾਰਟੀ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਹੁਣ ਅੱਜ ਵੱਡੀ ਅਪਡੇਟ ਜਿਹੜੀ ਸਾਹਮਣੇ ਆ ਰਹੀ ਹੈ ਕਿ dera Beas Mukhi ਜਿਹੜੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੇ, ਉਹਨਾਂ ਦੇ ਵੱਲੋਂ ਜੇਲ੍ਹ ਦੇ ਵਿੱਚ bikram Singh Majithia ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਮੁਲਾਕਾਤ ਨੂੰ ਲੈ ਕੇ ਪੰਥਕ ਗਲਿਆਰਿਆਂ ਦੇ ਵਿੱਚ, ਪੰਜਾਬ ਦੀ ਰਾਜਨੀਤੀ ਦੇ ਵਿੱਚ, ਸਿੱਖ ਰਾਜਨੀਤੀ ਦੇ ਵਿੱਚ ਵੱਖੋ ਵੱਖ ਚਰਚਾਵਾਂ ਛਿੜ ਪਈਆਂ ਨੇ ਕਿ ਆਖਰਕਾਰ ਇਹ ਜਿਹੜੀ ਮੁਲਾਕਾਤ ਸੀ ਕੀ ਪਰਿਵਾਰਕ ਤੌਰ ਦੇ ਉੱਤੇ ਸੀ ਜਾਂ ਫਿਰ ਸਿਆਸੀ ਸੀ ਜਾਂ ਫਿਰ ਇਸ ਦੇ ਪਿੱਛੇ ਕੁਝ ਹੋਰ ਮਨਸ਼ਾ ਜਾਂ ਫਿਰ ਕੁਝ ਹੋਰ ਚਰਚਾਵਾਂ ਵੀ ਵੱਖੋ ਵੱਖ ਜਿਹੜੀ ਚੱਲ ਰਹੀਆਂ ਨੇ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਛੱਬੀ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ dera Beas Mukhi ਗੁਰਿੰਦਰ ਸਿੰਘ ਢਿੱਲੋਂ ਬਠਿੰਡਾ ਦੇ ਵਿੱਚ ਜਾ ਕੇ ਉਹਨਾਂ ਦੇ ਨਾਲ ਮੁਲਾਕਾਤ ਕਰਦੇ ਨੇ, ਬੰਦ ਕਮਰਾ ਮੁਲਾਕਾਤ ਹੁੰਦੀ ਹੈ, ਇੱਕ ਘੰਟਾ ਮੁਲਾਕਾਤ ਚੱਲਦੀ ਹੈ, ਉਸ ਤੋਂ ਬਾਅਦ ਵੀ ਵੱਖੋ ਵੱਖ ਜਿਹੜੀ ਚਰਚਾ ਸੀ ਉਹ ਛਿੜ ਪਈ ਸੀ। ਤੇ ਇੱਕ ਵਾਰ ਫਿਰ Bikram Singh Majithia ਦੇ ਨਾਲ ਮੁਲਾਕਾਤ ਹੋਣ ਤੋਂ ਬਾਅਦ dera mukhi ਗੁਰਿੰਦਰ ਸਿੰਘ ਢਿੱਲੋਂ ਦਾ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜਾ ਦੋ ਹਜ਼ਾਰ ਸਤਾਈ ਦੀ ਆ ਰਹੀ ਉਹਦੇ ਵਿੱਚ ਕੀ ਰੋਲ ਹੋਵੇਗਾ, ਇਸ ਬਾਬਤ ਗੱਲਬਾਤ ਕਰਾਂਗੇ। ਚਰਚਾਵਾਂ ਵੱਖੋ ਵੱਖ ਚੱਲ ਰਹੀਆਂ ਨੇ। ਕਈ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਮੁਲਾਕਾਤ ਹੋਈ ਹੈ ਇਹ ਮੁਲਾਕਾਤ ਇੱਕ ਪਰਿਵਾਰਕ ਮੁਲਾਕਾਤ ਸੀ, ਕਿਉਂਕਿ ਜਿਸ ਤਰ੍ਹਾਂ Bikram Singh Majithia ਦੇ ਪਰਿਵਾਰਕ ਦੀ ਗੱਲ ਕਰ ਲਈਏ ਜਾਂ ਫਿਰ ਪਿਛਲੇ ਦਿਨਾਂ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਵੀ ਉੱਥੇ ਪਹੁੰਚੇ ਸਨ ਜਾਂ ਹੋਰ ਲੀਡਰ ਵੀ ਪਹੁੰਚੇ ਸਨ, ਤਾਂ ਉੱਥੇ ਉਹਨਾਂ ਦੇ ਨਾਲ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ ਸੀ। ਕੀ ਹੁਣ ਉਹਨਾਂ ਦੇ ਵਾਸਤੇ Bikram Singh Majithia ਦੇ ਲਈ ਕੋਈ ਸੁਨੇਹਾ ਲੈ ਕੇ ਗਏ ਨੇ ਜੇਲ੍ਹ ਦੇ ਵਿੱਚ ਜਾਂ ਫਿਰ ਉਹਨਾਂ Bikram Singh Majithia ਤੋਂ ਸੁਨੇਹਾ ਲੈ ਕੇ ਕੋਈ ਬਾਹਰ ਆਏ ਨੇ, ਇਹ ਹਾਲੇ ਭਵਿੱਖ ਦੀ ਗਰਭ ਦੇ ਵਿੱਚ ਕਹਿ ਲਈਏ ਆਪਾਂ ਜਾਂ ਫਿਰ ਕਹਿ ਲਈਏ ਇਹ ਹਾਲੇ ਗੱਲਾਂ ਬਾਹਰ ਨਹੀਂ ਆਈਆਂ, ਨਾ ਹੀ ਆਉਣ ਵਾਲੀਆਂ ਨੇ। ਹੁਣ ਚਰਚਾਵਾਂ ਜਿਹੜੀਆਂ ਛਿੜ ਪਈਆਂ ਨੇ ਆਪਾਂ ਉਸ ਬਾਬਤ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਕਿਉਂਕਿ ਪਹਿਲਾਂ ਵੀ ਜਿਹੜੀ ਮੁਲਾਕਾਤ ਹੋਈ ਸੀ ਜਦੋਂ ਹਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ, ਤਾਂ ਵੀ ਧਾਰਮਿਕ ਤੇ ਸਿਆਸੀ ਗਲਿਆਰਿਆਂ ਦੇ ਵਿੱਚ ਵੱਡੀ ਹਿਲਜੁਲ ਸ਼ੁਰੂ ਹੋਈ ਸੀ। ਹਰ ਧੜੇ ਦੇ ਵੱਲੋਂ ਇਸ ਦੇ ਵੱਖੋ ਵੱਖ ਅਰਥ ਕੱਢੇ ਜਾ ਰਹੇ ਸੀ ਤੇ ਸੋਸ਼ਲ ਮੀਡੀਆ ਦੇ ਉੱਪਰ ਵੀ ਇਸ ਮੀਟਿੰਗ ਨੂੰ ਲੈ ਕੇ ਚਰਚਾ ਹੋ ਰਹੀ ਸੀ। ਤੇ ਹੁਣ ਇਸੇ ਤਰ੍ਹਾਂ ਹੁਣ ਗਿਆਨੀ ਜਿਸ ਤਰ੍ਹਾਂ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਮੁਲਾਕਾਤ ਹੋਈ ਸੀ, ਤਾਂ ਉਸ ਤੋਂ ਬਾਅਦ ਹੁਣ ਜਿਹੜੀ ਮੁਲਾਕਾਤ ਹੈ Bikram Singh Majithia ਦੇ ਨਾਲ ਹੋਈ ਹੈ dera mukhi ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ, ਇਸ ਤੋਂ ਬਾਅਦ ਵੀ ਵੱਖੋ ਵੱਖ ਜਿਹੜੇ ਸਵਾਲ ਨੇ ਜਾਂ ਫਿਰ ਅਰਥ ਨੇ ਲੋਕਾਂ ਦੇ ਵੱਲੋਂ ਕੱਢੇ ਜਾ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਹੈ ਸਿਆਸੀ ਹੈ, ਪਰਿਵਾਰਕ ਹੈ ਜਾਂ ਇਸ ਦੇ ਪਿੱਛੇ ਕੁਝ ਹੋਰ ਗੱਲਬਾਤ ਹੈ। ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਜਿਸ ਤਰ੍ਹਾਂ ਬੀਜੇਪੀ ਪੰਜਾਬ ਦੇ ਵਿੱਚ ਵੱਡੀ ਰਣਨੀਤੀ ਦੇ ਤਹਿਤ ਆ ਰਹੀ ਹੈ, ਉਹਨਾਂ ਦੇ ਵੱਲੋਂ ਲਗਾਤਾਰ ਜਿਸ ਤਰ੍ਹਾਂ ਅੱਜ ਜਿਹੜਾ ਰਾਜਪੁਰਾ ਤੋਂ ਚੰਡੀਗੜ੍ਹ ਜਿਹੜਾ ਮਾਲਵੇ ਨੂੰ ਪੁਆਧ ਵਾਲੇ ਇਲਾਕੇ ਨੂੰ ਜਿਹੜਾ ਉੱਥੇ ਰਸਤਾ ਵਾ ਜਿਹੜਾ ਕਹਿ ਲਈਏ ਵੀ ਰੇਲਵੇ ਵਾਲਾ, ਉਸ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ।
ਉਸ ਤੋਂ ਬਾਅਦ ਹੁਣ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਕਿਸ ਤਰ੍ਹਾਂ ਦੀ ਭੂਮਿਕਾ ਨਿਭਾਉਂਦੀ ਹੈ, ਇਹਦੇ ਉੱਤੇ ਵੀ ਸਭ ਦੇ ਆ ਨਜ਼ਰਾਂ ਟਿਕੀਆਂ ਹੋਈਆਂ ਨੇ। ਕਿਉਂਕਿ ਦੋ ਹਜ਼ਾਰ ਸਤਾਈ ਨੂੰ ਬੀਜੇਪੀ ਬੜੀ ਅਹਿਮ ਦੇ ਨਾਲ ਇਸ ਕਰਕੇ ਦੇਖ ਰਹੀ ਹੈ ਕਿਉਂਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਅਮਿਤ ਸ਼ਾਹ ਗ੍ਰਹਿ ਮੰਤਰੀ ਭਾਰਤ ਦਾ ਬਿਆਨ ਵੀ ਆਉਂਦਾ ਹੈ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਕੁਝ ਹੋਵੇਗਾ, ਇਸ ਦੀ ਤਾਂ ਇਹ ਤਾਂ ਬ੍ਰਹਮਣਾ ਜਿਹੜਾ ਬ੍ਰਹਮ ਆ ਉਹ ਵੀ ਨਹੀਂ ਜਾਣ ਸਕਦੇ, ਕਿ ਕੁਦਰਤ ਪਰਮਾਤਮਾ ਵੀ ਨਹੀਂ ਜਾਣਦਾ ਬਈ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਰਿਜ਼ਲਟ ਆਉਣਗੇ ਕੀ ਕੁਝ ਹੋਵੇਗਾ ਇੱਥੇ, ਕਿਉਂਕਿ ਪੰਜਾਬ ਦੇ ਲੋਕ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੋਵੇਗਾ ਉਸ ਨੂੰ ਲੈ ਕੇ ਹੁਣ ਤੋਂ ਜਿਹੜੀਆਂ ਚਰਚਾਵਾਂ ਨੇ ਉਹ ਵੱਖੋ ਵੱਖ ਦਿਖਾਈ ਦੇ ਰਹੀਆਂ ਨੇ। ਪਰ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ dera mukhi ਦੀ ਬੀਜੇਪੀ ਦੇ ਨਾਲ ਸਾਂਝ ਹੋਣੀ, ਜਿੰਨੀ ਗੂੜ੍ਹੀ ਸਾਂਝ ਹੋਣੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਬਿਆਸ ਡੇਰੇ ਪਹੁੰਚਦੇ ਨੇ, ਕਿਤੇ ਨਾ ਕਿਤੇ ਦੇਖੋ ਪੰਜਾਬ ਦੀ ਸਿਆਸਤ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਲਈ ਡੇਰਾ ਬਿਆਸ ਦੀ ਭੂਮਿਕਾ ਬੇਹੱਦ ਖਾਸ ਹੈ, ਕਿਉਂਕਿ ਉਹਨਾਂ ਦਾ ਵੋਟਰ ਹੈ ਜਿਹੜਾ, ਉਹਨਾਂ ਦਾ ਜਿਹੜਾ ਘੇਰਾ ਹੈ ਉਹ ਅੱਜ ਪੰਜਾਬ ਦੇ ਵਿੱਚ ਸਭ ਤੋਂ ਜੇਕਰ ਦੇਖੀ ਜਾਈਏ ਡੇਰਾ ਜਿਹੜੇ ਨੇ ਪੰਜਾਬ ਦੇ ਉਹਨਾਂ ਦੇ ਵਿੱਚੋਂ ਵਿਸ਼ਾਲ ਹੈ। ਭਾਵੇਂ ਸਿੱਖ ਸੰਸਥਾਵਾਂ ਡੇਰਾਵਾਦ ਨੂੰ ਲੈ ਕੇ ਵੱਖੋ ਵੱਖ ਸਵਾਲ ਚੁੱਕਦੀਆਂ ਰਹੀਆਂ ਨੇ, ਚੁੱਕ ਵੀ ਰਹੀਆਂ ਨੇ, ਪਰ ਕਿਤੇ ਨਾ ਕਿਤੇ ਇਹ ਵੀ ਸਵਾਲ ਖੜੇ ਹੁੰਦੇ ਨੇ ਕਿ ਡੇਰਾ ਮੁਖੀਆਂ ਦੇ ਵੱਲੋਂ ਇੱਕ ਜਿਹੜੀ ਮੁਲਾਕਾਤ ਹੋਣੀ ਜਿਹੜੀ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਨੂੰ ਲੈ ਕੇ, ਉਹ ਵੀ ਵੱਡੇ ਸਵਾਲ ਖੜੇ ਕਰਦੀ ਹੈ। ਪਰ ਆਖਰਕਾਰ ਲੋੜ ਕਿਉਂ ਪਈ ਜਿਸ ਤਰ੍ਹਾਂ ਦੀ ਮੁਲਾਕਾਤਾਂ ਨੂੰ ਲੈ ਕੇ? ਕਿਉਂਕਿ ਜਿਸ ਤਰ੍ਹਾਂ ਇੱਥੇ ਇਹ ਗੱਲਬਾਤ ਆਪਾਂ ਕਰ ਰਹੇ ਹਾਂ ਕਿ ਜਿਹੜੇ ਵੱਖੋ ਵੱਖ ਵਿਚਾਰ ਨੇ, ਹੁਣ ਜਿਹੜੀ ਮੁਲਾਕਾਤ ਹੋਈ ਹੈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੋਂ ਬਾਅਦ dera mukhi ਦੀ, ਜਾਂ ਫਿਰ ਕਹਿ ਲਈਏ ਜਿਹੜੇ ਆਪਣੇ bikram singh majithia ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਨਾਲ dera mukhi ਬਿਆਸ ਦੇ ਉਹਨਾਂ ਦੀ ਮੁਲਾਕਾਤ ਹੋਈ, ਤਾਂ ਉਸ ਤੋਂ ਬਾਅਦ ਜਿੱਥੇ ਲੋਕਾਂ ਦੇ ਵਿੱਚ ਚਰਚਾ ਹੈ ਤਾਂ ਉੱਥੇ ਇੱਕ ਸਹਿਮ ਦਾ ਮਾਹੌਲ ਕਹਿ ਲਈਏ, ਡਰ ਕਹਿ ਲਈਏ, ਆਮ ਆਦਮੀ ਪਾਰਟੀ ਦੇ ਵਿੱਚ, ਕਾਂਗਰਸ ਦੇ ਵਿੱਚ ਤੇ ਵਾਰਸ ਪੰਜਾਬ ਜਿਹੜਾ ਅਕਾਲੀ ਦਲ ਨਵਾਂ ਬਣਿਆ ਉਹਨਾਂ ਦੇ ਵਿੱਚ, ਇਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਡਰ ਹੈ ਕਿ ਆਖਰਕਾਰ ਕਿਤੇ ਡੇਰਾ ਬਿਆਸ ਦੇ mukhi ਨੇ ਜਿਹੜੇ ਉਹ ਕਿਤੇ ਜਿਹੜੀ ਬੀਜੇਪੀ ਦੇ ਨਾਲ ਗੱਠਜੋੜ ਦੀ ਚਰਚਾ ਹੈ ਕਿਤੇ ਉਸ ਨੂੰ ਉਹਦਾ ਸੁਨੇਹਾ ਲੈ ਕੇ ਤਾਂ ਨਹੀਂ ਗਏ ਹੋਣਗੇ ਕੁਝ, ਕਿਉਂਕਿ ਇਸ ਦੇ ਮਾਇਨੇ ਨੇ ਵੱਖੋ ਵੱਖ ਕੱਢੇ ਜਾ ਰਹੇ। ਅਸੀਂ ਨਹੀਂ ਕਹਿੰਦੇ ਕਿ ਉਹ ਗੱਠਜੋੜ ਵਾਸਤੇ ਗਏ ਹੋਣਗੇ ਜਾਂ ਉਹ ਪਰਿਵਾਰਕ ਸੀ, ਉਹ ਕੀ ਕੁਝ ਸੀ, ਉਹ ਹਾਲੇ ਇਸ ਦਾ ਬਿਆਨ ਸਾਹਮਣੇ ਆਉਣਾ, ਕਿਉਂਕਿ ਨਾ ਤਾਂ dera mukhi ਦੇ ਵੱਲੋਂ ਜਦੋਂ ਉਹਨਾਂ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਪੈਂਤੀ ਮਿੰਟ ਮੁਲਾਕਾਤ ਕੀਤੀ ਹੈ ਤਾਂ ਉਸ ਤੋਂ ਬਾਅਦ ਬਾਹਰ ਆ ਕੇ ਨਾ ਤਾਂ ਮੀਡੀਆ ਨਾਲ ਗੱਲਬਾਤ ਕੀਤੀ ਗਈ ਹੈ, ਸਿਰਫ ਉਹਨਾਂ ਦੇ ਵੱਲੋਂ ਜਿਹੜੇ ਉੱਥੇ ਉਹਨਾਂ ਦੇ ਸ਼ਰਧਾਲੂ ਸੀ ਜਾਂ ਪ੍ਰਸ਼ੰਸਕ ਸੀ ਉਹਨਾਂ ਨੂੰ ਜ਼ਰੂਰ ਉਹਨਾਂ ਦੇ ਵੱਲੋਂ ਨਮਸਕਾਰ ਵੀ ਕੀਤੀ ਗਈ ਹੈ, ਉਹਨਾਂ ਦੇ ਵੀ ਜਿਸ ਤਰ੍ਹਾਂ ਕਹਿੰਦੇ ਹੱਥ ਖੜਾ ਕਰਕੇ ਉਹਨਾਂ ਨੂੰ ਵੀ ਆਸ਼ੀਰਵਾਦ ਦਿੱਤਾ ਗਿਆ। ਪਰ ਹੁਣ ਆਮ ਆਦਮੀ ਪਾਰਟੀ, ਕਾਂਗਰਸ, ਦੂਜੀਆਂ ਪਾਰਟੀਆਂ ਦੇ ਲਈ ਵੀ ਅੱਜ ਇਸ ਦੇ ਉੱਤੇ ਘੁਸਰਮੁਸ ਸ਼ੁਰੂ ਹੋ ਰਹੀ ਹੈ ਕਿ ਆਖਰਕਾਰ ਅੰਦਰ ਹੋਇਆ ਕੀ ਹੈ, ਕਿਉਂਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਜੇਕਰ ਗੱਲ ਕਰੀਏ ਤਾਂ ਇਹ ਜਿਹੜੀ ਸਿਆਸਤ ਦੇ ਵਿੱਚ ਹੈ ਨਾ, ਜਾਂ ਤਾਂ ਫਿਰ ਸਿਆਸੀ ਲੀਡਰਾਂ ਨੂੰ ਮਜੀਠੀਆ ਨਾਲ ਮੁਲਾਕਾਤ ਨਹੀਂ ਹੋਣ ਦਿੱਤੀ ਜਾ ਰਹੀ ਸੀ ਪਿਛਲੇ ਦਿਨਾਂ ਦੇ ਵਿੱਚ, ਜਾਂ ਤਾਂ ਫਿਰ ਜਿਸ ਤਰ੍ਹਾਂ ਉਹਨਾਂ ਦੇ ਨਾਲ ਪਰਿਵਾਰਕ ਜਿਹੜੇ ਰਿਲੇਸ਼ਨ ਨੇ dera mukhi ਦੇ, ਜਾਂ ਫਿਰ ਉਸ ਤੌਰ ਦੇ ਉੱਤੇ ਇਹਨਾਂ ਦੇ ਵੱਲੋਂ ਇਹ ਭੇਜਿਆ ਹੋਊਗਾ ਵੀ ਅੰਦਰ ਕੋਈ ਦਿੱਕਤ ਤਾਂ ਨਹੀਂ ਹੈ ਗੱਲਬਾਤ ਕੁਝ ਕਰਨ ਵਾਸਤੇ। ਤੇ ਪਰ ਜਿਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਵਿੱਚ ਮੌਜੂਦਾ ਸਮੇਂ ਬਣਿਆ ਹੋਇਆ, bikram singh majithia ਦਾ ਹੁਣ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਵਿੱਚ ਕੀ ਰੋਲ ਹੋਵੇਗਾ, dera mukhi ਬਿਆਸ ਦਾ ਹੁਣ ਕੀ ਰੋਲ ਹੋਵੇਗਾ, ਕਿਉਂਕਿ ਚਰਚਾਵਾਂ ਵੱਖੋ ਵੱਖ ਨੇ। ਕਈਆਂ ਦੇ ਵੱਲੋਂ ਤਾਂ ਜਿਸ ਤਰ੍ਹਾਂ ਦੇਖੋ ਇਹ ਵੀ ਗੱਲ ਕਹੀ ਗਈ ਸੀ, ਜਿਸ ਤਰ੍ਹਾਂ ਜਿਹੜੇ dera mukhi ਗੁਰਿੰਦਰ ਸਿੰਘ ਸੀ ਢਿੱਲੋਂ, ਇਹਨਾਂ ਨੂੰ ਹਟਾ ਕੇ ਦੂਜੇ ਉੱਤੇ ਬਣਾ ਦਿੱਤੇ ਗਏ ਸੀ ਪਿਛਲੇ ਦਿਨਾਂ ਦੇ ਵਿੱਚ dera mukhi. ਪਰ ਹੁਣ ਚਰਚਾਵਾਂ ਇਹ ਨੇ, ਜਿਸ ਤਰ੍ਹਾਂ ਕਹਿੰਦੇ ਵੀ ਯੋਗੀ ਨੂੰ ਮੁੱਖ ਮੰਤਰੀ ਦਾ ਚਿਹਰਾ ਬੀਜੇਪੀ ਨੇ ਐਲਾਨਿਆ ਸੀ, ਕਿਤੇ ਕੋਈ ਪੰਜਾਬ ਦੇ ਵਿੱਚ ਤਾਂ ਨਹੀਂ ਬੀਜੇਪੀ ਕੋਈ ਇਸ ਵੱਡੇ ਗਰੁੱਪ ਨੂੰ ਕਹਿ ਲਈਏ ਜਾਂ ਫਿਰ ਕਹਿ ਲਈਏ ਜਿਹੜਾ ਕੋਈ ਵੱਡਾ ਚਿਹਰਾ ਹੋਵੇ ਜਿਹਦੇ ਨਾਲ ਸ਼ਰਧਾ ਦੇ ਤੌਰ ਦੇ ਉੱਤੇ ਲੋਕ ਜੁੜੇ ਹੋਣ, ਸਮਾਜਿਕ ਤੌਰ ਦੇ ਉੱਤੇ ਲੋਕ ਜੁੜੇ ਹੋਣ, ਕੋਈ ਇਹੋ ਜਿਹਾ ਚਿਹਰਾ ਤਾਂ ਨਹੀਂ ਬੀਜੇਪੀ ਪੰਜਾਬ ਦੇ ਵਿੱਚ ਐਲਾਨ ਜਾ ਰਹੀ ਹੈ? ਕਿਉਂਕਿ ਪੰਜਾਬ ਬੀਜੇਪੀ ਲਈ ਵੀ, ਖਾਸ ਤੌਰ ਦੇ ਉੱਤੇ ਪੰਜਾਬ ਕਾਂਗਰਸ ਦੇ ਲਈ ਵੀ, ਹਾਈ ਕਮਾਂਡ ਕਾਂਗਰਸ ਦੇ ਲਈ ਵੀ ਜਿਹੜਾ ਇਹ ਹੈ ਤੇ ਆਮ ਆਦਮੀ ਪਾਰਟੀ ਦੇ ਲਈ ਵੀ ਬੜਾ ਅਹਿਮ ਇਸ ਕਰਕੇ ਬਣ ਜਾਂਦਾ ਹੈ ਕਿ ਜਿਸ ਤਰ੍ਹਾਂ ਕਾਂਗਰਸ ਦਾ ਬਾਕੀ ਸਟੇਟਾਂ ਦੇ ਵਿੱਚ ਸੂਫੜਾ ਸਾਫ਼ ਕਹਿ ਲਈਏ ਆਪਾਂ, ਜਿਸ ਤਰ੍ਹਾਂ ਹਰਿਆਣਾ ਦੇ ਵਿੱਚ ਵੀ ਹਾਰੇ ਹੈ, ਰਾਜਸਥਾਨ ਦੇ ਵਿੱਚ ਵੀ ਗਵਾ ਚੁੱਕੇ ਨੇ, ਤਾਂ ਪੰਜਾਬ ਦੇ ਵਿੱਚ ਕੀ ਉਹ ਦੋ ਹਜ਼ਾਰ ਬਾਈ ਤੋਂ ਬਾਅਦ ਪੰਜ ਸਾਲ ਬਾਅਦ ਸਤਾਈ ਦੀ ਵਾਪਸੀ ਕਰਨ ਦੇ ਯੋਗ ਹੈਗੀ ਕਾਂਗਰਸ? ਕਿਉਂਕਿ ਕਾਂਗਰਸ ਦੇ ਵਿੱਚ ਜਿਸ ਤਰ੍ਹਾਂ ਦਾ ਖਲਾਅ ਹਾਲੇ ਪਿਆ ਹੋਇਆ ਅੰਦਰ ਖਾਤੇ, ਜਿਸ ਤਰ੍ਹਾਂ ਬਿਆਨਬਾਜ਼ੀ ਹੋ ਰਹੀ ਹੈ ਲੀਡਰਸ਼ਿਪ ਦੇ ਵਿੱਚ, ਕਿਤੇ ਨਾ ਕਿਤੇ ਉਹਨਾਂ ਦੇ ਲਈ ਵੀ ਖਤਰੇ ਦੀ ਘੰਟੀ ਹੈ, ਇੰਨਾ ਸੁਖਾਲਾ ਨਹੀਂ ਹੈਗਾ। ਪਰ ਆਮ ਆਦਮੀ ਪਾਰਟੀ ਦਿੱਲੀ ਵੀ ਹਾਰਨ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਨੇ, ਉਹਨਾਂ ਦੇ ਲਈ ਵੱਡੀ ਖਤਰੇ ਦੀ ਇਹ ਘੰਟੀ ਹੈ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਜਿਸ ਤਰ੍ਹਾਂ ਪਹਿਲਾਂ ਚਰਚਾਵਾਂ ਸੀ, ਪਹਿਲਾਂ ਵੀ ਕਈ ਵਾਰ ਗੱਲ ਕੀਤੀ ਸੀ ਪੰਜਾਬ ਦੀ ਸਿੱਖ ਰਾਜਨੀਤੀ, ਯਾਨੀ ਕਿ ਜਿਹੜਾ ਹੁਣ ਸ਼ਹੀਦੀ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਆ ਰਿਹਾ ਸਾਢੇ ਤਿੰਨ ਸੌ ਸਾਲਾਂ, ਉਸ ਦੇ ਉੱਤੇ ਜਿਹੜਾ ਵੱਡਾ ਸਮਾਗਮ ਹੋਣਾ, ਉਸ ਦੇ ਉੱਤੇ ਕੋਈ ਵੱਡਾ ਐਲਾਨ ਹੋ ਸਕਦਾ ਹੈ ਕਿ ਬੰਦੀ ਸਿੰਘਾਂ ਨੂੰ ਲੈ ਕੇ ਜਾਂ ਫਿਰ ਕੁਝ ਹੋਰ ਹੋਰ ਮਸਲਿਆਂ ਨੂੰ ਲੈ ਕੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਕੋਈ ਵੱਡਾ ਐਲਾਨ ਕਰਨਗੇ। ਉਸ ਤੋਂ ਬਾਅਦ ਪੰਜਾਬ ਦੀ ਰਾਜਨੀਤੀ ਦੇ ਸਮੀਕਰਨ ਨੇ ਉਹ ਵੱਖਰੇ ਹੋ ਜਾਣਗੇ। ਜੇਕਰ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋ ਜਾਂਦਾ ਹੈ ਮੁੱਦਿਆਂ ਦੇ ਉੱਤੇ ਆਧਾਰਿਤ, ਤਾਂ ਪੰਜਾਬ ਦੀ ਸਿਆਸੀ ਹਵਾ ਹੋਰ ਹੋਵੇਗੀ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਲਈ ਔਖਾ ਹੋ ਜਾਊਗਾ, ਦੂਜੇ ਪਾਸੇ ਕਾਂਗਰਸ ਦੇ ਲਈ ਔਖਾ ਹੋ ਜਾਊਗਾ। ਕਿਤੇ ਨਾ ਕਿਤੇ ਹੁਣ ਸਵਾਲ ਇੱਥੇ ਹੀ ਖੜਾ ਹੁੰਦਾ ਕਿ ਜਿਹੜਾ ਨਵਾਂ ਅਕਾਲੀ ਦਲ ਹੈ, ਅਕਾਲੀ ਦਲ ਵਾਰਸੇ ਪੰਜਾਬ ਦੀ ਗੱਲ ਕਰ ਲਈਏ, ਜੇਕਰ ਉਹ ਵੀ ਇਕੱਠੇ ਹੋ ਜਾਂਦੇ ਆ ਤਾਂ ਉਹ ਵੀ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਤੇ ਜੇਕਰ ਦੂਜੇ ਪਾਸੇ ਇਹਨਾਂ ਗੱਠਜੋੜ ਹੋ ਜਾਂਦਾ, ਉੱਥੇ ਵੀ ਹਵਾ ਜਿਹੜਾ ਟੱਕਰ ਸਾਹਮਣੇ ਹੋ ਸਕਦੀ ਹੈ। ਹਾਲੇ ਪੰਜਾਬ ਦੇ ਲੋਕ ਚੁੱਪ ਜ਼ਰੂਰ ਨੇ, ਨਜ਼ਦੀਕ ਜਾ ਕੇ ਹੋਰ ਸਮੀਕਰਨ ਬਦਲਣਗੇ, ਪਰ ਜਿਸ ਤਰ੍ਹਾਂ ਦੇ ਹੁਣ ਸਿਆਸੀ ਗਲਿਆਰਿਆਂ ਦੇ ਵਿੱਚ dera mukhi ਬਿਆਸ ਤੇ bikram singh majithia ਦੀ ਮੁਲਾਕਾਤ ਤੋਂ ਬਾਅਦ ਜਿਹੜੀ ਨਵੀਂ ਚਰਚਾ ਛਿੜ ਪਈ ਹੈ ਕਿ ਆਖਰਕਾਰ ਹੁਣ ਮੁਲਾਕਾਤ ਹੋਈ ਕਿਉਂ ਹੈ, ਮੁਲਾਕਾਤ ਦੇ ਕਾਰਨ ਕੀ ਨੇ। ਪਰ ਇੱਥੇ ਅਸੀਂ ਗੱਲਬਾਤ ਤੁਹਾਨੂੰ ਤਾਂ ਦੱਸ ਰਹੇ ਹਾਂ ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ dera beas mukhi ਦੀ, ਡੇਰਾ ਬਿਆਸ ਦੇ ਜਿਹੜੇ ਸ਼ਰਧਾਲੂ ਨੇ, ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਨੇ ਲੱਖਾਂ ਦੇ ਵਿੱਚ, ਉਹਨਾਂ ਦੀ ਵੀ ਬੜੀ ਅਹਿਮੀਅਤ ਹੋਵੇਗੀ। ਭਾਵੇਂ ਪਿਛਲੇ ਸਮੇਂ ਦੇ ਵਿੱਚ ਜੇਕਰ ਦੇਖੀ ਜਾਵੇ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਭਾਵੇਂ ਬਾਈ ਦੀ ਗੱਲ ਕਰ ਲਈਏ, ਸਤਾਰਾਂ ਦੀ ਗੱਲ ਕਰ ਲਈਏ, ਦੋ ਹਜ਼ਾਰ ਬਾਰਾਂ ਦੀ ਗੱਲ ਕਰ ਲਈਏ, ਦੋ ਹਜ਼ਾਰ ਨੌ ਦੀ ਗੱਲ ਕਰ ਲਈਏ, ਜਦੋਂ ਜਦੋਂ ਚੋਣਾਂ ਹੋਈਆਂ ਨੇ ਤਾਂ ਉਸ ਦੇ ਵਿੱਚ ਡੇਰਾਵਾਦ ਭਾਰੂ ਰਿਹਾ ਤੇ ਕਿਤੇ ਨਾ ਕਿਤੇ ਅਕਾਲੀ ਦਲ ਜਿਸ ਤਰ੍ਹਾਂ ਡੇਰਾ ਸਿਰਸਾ ਦੇ ਵਿੱਚ ਜਿਸ ਤਰ੍ਹਾਂ ਵੋਟਾਂ ਦੇ ਖਾਤਰ ਕਹਿ ਲਈਏ ਆਪਾਂ, ਜਿਸ ਤਰ੍ਹਾਂ ਉੱਥੇ ਜੋ ਤਸਵੀਰਾਂ ਸਾਹਮਣੇ ਆਈਆਂ ਸੀ, ਜਾਂ ਫਿਰ ਦੂਜੇ ਲੀਡਰਾਂ ਦੇ ਵੱਲੋਂ ਵੀ ਮੁਲਾਕਾਤ ਕੀਤੀ ਜਾਂਦੀਆਂ ਨੇ, ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵੱਲੋਂ ਵੀ dera mukhi ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਸੋ ਹੁਣ ਵੇਖਣਾ ਇੱਥੇ ਬੇਹੱਦ ਖਾਸ ਇਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸੱਚਮੁੱਚ ਪੰਜਾਬ ਦੀ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਲਈ dera beas mukhi ਦੀ ਅਹਿਮ ਭੂਮਿਕਾ ਪੰਜਾਬ ਦੀ ਸਿਆਸਤ ਦੇ ਵਿੱਚ ਹੋਵੇਗੀ। ਇਸ ਦੇ ਉੱਤੇ ਸਭ ਦੀਆਂ ਨਜ਼ਰਾਂ ਹੁਣ ਪਾਰਟੀ ਦੀਆਂ ਟਿਕ ਚੁੱਕੀਆਂ ਨੇ, ਕਿਉਂਕਿ ਜਿਹੜਾ dera mukhi ਬਿਆਸ ਨੇ ਉਹ ਬੀਜੇਪੀ ਦੇ ਨਜ਼ਦੀਕ ਬਹੁਤ ਦਿਖਾਈ ਦਿੰਦੇ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਹੈ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਕਿਹੋ ਜਿਹੀ ਬਣਦੀ ਹੈ, ਹਾਲਾਤ ਕਿਹੋ ਜਿਹੇ ਬਣਦੇ ਨੇ, ਇਸ ਨੂੰ ਲੈ ਕੇ ਹੁਣ ਅੱਜ ਦੀ ਇਸ ਮੁਲਾਕਾਤ ਤੋਂ ਬਾਅਦ ਵੱਖੋ ਵੱਖ ਚਰਚਾਵਾਂ ਨੇ ਜਿਹੜੀਆਂ ਉਹ ਛਿੜ ਪਈਆਂ ਨੇ। ਤੁਹਾਨੂੰ ਇੱਥੇ ਵੀ ਦੱਸ ਦਈਏ, ਅਸੀਂ ਇੱਕ ਪੁਆਧ ਟੀਵੀ ਪੰਜਾਬ ਦੇ ਉੱਤੇ ਪੋਸਟ ਵੀ ਪਾਈ ਸੀ ਕਿ ਲੋਕਾਂ ਦੇ ਕੀ ਵਿਚਾਰ ਨੇ ਇਸ ਬਾਬਤ, ਕਿ ਜਿਹੜੀ ਮੁਲਾਕਾਤ ਹੋਈ ਹੈ, ਤੁਹਾਨੂੰ ਉਹ ਵੀ ਅਸੀਂ ਇੱਥੇ ਦਿਖਾ ਦਈਏ ਕਿ ਲੋਕ ਕੀ ਸੋਚ ਰਹੇ ਨੇ ਇਸ ਮੁਲਾਕਾਤ ਤੋਂ ਬਾਅਦ, ਕਿਉਂਕਿ ਹਾਲੇ ਜਿਸ ਤਰ੍ਹਾਂ ਕੁਝ ਕਮੈਂਟ ਉਹਦੇ ਤੇ ਵੀ ਆਏ ਨੇ, ਤਕਰੀਬਨ ਕੁਝ ਲੋਕ ਤਾਂ ਕਹਿ ਰਹੇ ਇਹ ਪਰਿਵਾਰਕ ਜਿਹੜੀ ਹੈ ਇਹ ਮੁਲਾਕਾਤ ਹੈ, ਤੇ ਬਾਕੀ ਕੁਝ ਕਹਿ ਰਹੇ ਵੀ ਉਹਨਾਂ ਨੂੰ ਨਹੀਂ ਮਿਲਣਾ ਚਾਹੀਦਾ ਸੀ, ਕਿਉਂਕਿ ਇਹੋ ਜਿਹੇ ਸ਼ਬਦ ਵਰਤੇ ਜਾ ਰਹੇ ਸਨ। ਕਿਉਂਕਿ ਇੱਥੇ ਗੱਲ ਇਹ ਵੀ ਚੱਲ ਰਹੀ ਹੈ ਕਿ ਮਜੀਠੀਆ ਸਾਹਿਬ ਦੇ ਨਾਲ ਮੁਲਾਕਾਤ ਤੋਂ ਪਹਿਲਾਂ ਹਰਜੋਤ ਬੈਂਸ ਦੇ ਵੱਲੋਂ ਵੀ ਡੇਰਾ ਬਿਆਸ ਦੇ mukhi ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਤੇ ਇੱਕ ਰਜਿੰਦਰ ਸਿੰਘ ਕਹਿੰਦੇ ਕਹਿੰਦੇ ਭਾਜਪਾ ਦਾ ਪਿਆਰ ਸੁਨੇਹਾ ਲੈ ਕੇ ਗਏ ਹੋਣਗੇ, ਲੱਗਦਾ ਹੁਣ ਭਾਜਪਾ ਬਾਦਲਾਂ ਨਾਲ ਗੱਠਜੋੜ ਕਰੇਗੀ, ਡੇਰਾ ਵਿਚੋਲਗੀ ਵਾਲੀ ਅਦੀਆ ਜਿਹੜੀ ਅਦਾਇਗੀ ਹੈ ਕਹਿੰਦੇ ਉਹ ਨਿਭਾ ਰਹੇ ਨੇ। ਰਿਸ਼ਤੇਦਾਰ ਹੀ ਮਾੜਾ ਨਿਕਲਿਆ, ਬਾਬਾ ਕੀ ਕਰੇ, ਜਾਣਾ ਪੈਂਦਾ ਮਿਲਣਾ, ਕੋਈ ਹਿਸਾਬ ਕਿਤਾਬ ਵੀ ਹੋ ਹੋ ਸਕਦਾ ਜਾਂ ਹੋ ਹੋ ਸਕਦਾ ਨਾਮ ਦਾਨ ਦੇਣਾ ਹੋਵੇ। ਇਹ ਵਿਚਾਰ ਵੀ ਜਿਹੜੇ ਲੋਕਾਂ ਦੇ ਵੱਖੋ ਵੱਖ ਦਿੱਤੇ ਜਾ ਰਹੇ ਨੇ। ਕਈਆਂ ਦੇ ਵੱਲੋਂ ਫਿਰ ਗੱਲ ਕਹੀ ਜਾ ਰਹੀ ਹੈ ਕਿ ਇਹ ਜਿਹੜੀ ਮੁਲਾਕਾਤ ਸੀ ਪਰਿਵਾਰਕ ਸੀ, ਪਰਿਵਾਰਕ ਪਰਿਵਾਰਕ ਮਜੀਠੀਆ ਦਾ ਰਾਹ ਪੱਧਰਾ, ਤੇ ਇਸ ਤਰ੍ਹਾਂ ਵੱਖੋ ਵੱਖ ਚਰਚਾਵਾਂ ਇਸ ਦੇ ਨਾਲ ਛਿੜ ਪਈਆਂ ਨੇ। ਕਿਉਂਕਿ ਇਸ ਮੁਲਾਕਾਤ ਤੋਂ ਬਾਅਦ ਹੁਣ ਸਿਆਸੀ ਸਮੀਕਰਨ ਪੰਜਾਬ ਦੇ ਵਿੱਚ ਜਾਂ ਫਿਰ ਕਹਿ ਲਈਏ ਦੂਜੀ ਪਾਰਟੀਆਂ ਦੇ ਲਈ ਇਹ ਮੁਲਾਕਾਤ ਕਿੰਨੀ ਡਰਾਉਣ ਵਾਲੀ ਹੈ, ਇਹ ਵੀ ਦੇਖਣਾ ਬੇਹੱਦ ਖਾਸ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮੁਲਾਕਾਤ ਨਾਲ ਸੰਬੰਧਿਤ ਹੋਰ ਵੀ ਕਈ ਗੱਲਾਂ ਉੱਭਰ ਕੇ ਸਾਹਮਣੇ ਆਉਣਗੀਆਂ, ਸੋ ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੁਸੀਂ ਜੁੜੇ ਰਹੋ, ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।